ਵੇਖਦਾ ਰਹੀਂ ਤੂੰ ਬਾਪੂ ਗੜ੍ਹੀ ਉੱਤੋਂ, ਕਿਵੇਂ ਲੜਨਗੇ ਅਜੀਤ ਜੁਝਾਰ ਤੇਰੇ। 10 ਲੱਖ ਦਾ ਕਰਨ ਮੁਕਾਬਲਾ ਅੱਜ, ਸਾਜੇ ਹੋਏ ਸਿੰਘ ਸਿਰਦਾਰ ਤੇਰੇ। ਕੱਚੀ ਗੜ੍ਹੀ ਨਹੀਂ ਰਹਿਣੀ ਹੁਣ ਬਾਪੂ, ਪੱਕੀ ਬਣੇਗੀ ਪੰਥ ਦੀ ਠਾਹਰ ਦਾਤਾ। ਤੇਰੇ ਪੁੱਤਾਂ ਦੇ ਖੂਨ ਦੇ ਛਿੱਟਿਆਂ ਚੋਂ ਆਵੇਗੀ ਪੰਥ ਦੀ ਨਵੀਂ ਬਹਾਰ ਦਾਤਾ। ਇਸ ਕੱਚੀ ਚਮਕੌਰ ਦੀ ਗੜ੍ਹੀ ਅੱਗੇ ਕਿਲ੍ਹਾ ਦਿੱਲੀ ਦਾ ਇੱਕ ਦਿਨ ਝੁਕ ਜਾਣਾ। ਜਿਹੜੇ ਤੈਨੂੰ ਮੁਕਾਵਣਾ ਚਾਹੁਣ ਬਾਪੂ, ਸਦਾ ਧਰਤ ਤੋਂ ਉਹਨਾਂ ਨੇ ਮੁੱਕ ਜਾਣਾ। ਮੇਰੇ ਸੋਹਣੇ ਪੰਥ ਦੇ ਪਾਤਸ਼ਾਹ ਜੀ, ਬਖਸ਼ੀਂ ਸਿਦਕ ਤੇ ਨਾਮ ਦੀ ਦਾਤ ਮੈਨੂੰ। ਖੂਨ ਭਿੱਜੀ ਧਰਤ ਸਦਾ ਰਹਾਂ ਚੁੰਮਦਾ, ਵਿਸਰੀਂ ਕਦੇ ਨਾ ਦਿਨ ਤੇ ਰਾਤ ਮੈਨੂੰ।
Download Moj.